ਕਿ ਸਾਡੇ ਪਿੰਡ ਕੋਈ ਵੀ ਇਹੋ ਜਿਹੀ ਜਗ੍ਹਾ ਨਹੀਂ ਸੀ ਜਿੱਥੇ 3 ਫੁੱਟ ਤੋਂ ਜਿਹੜਾ ਪਾਣੀ ਘੱਟ ਹੋਵੇ।
ਮੈਂ ਦੇਖ ਰਿਹਾ ਸੀ ਕੁਝ ਪਿੱਛੇ ਤਾਂ ਆਪਾਂ ਫਸਲਾਂ ਬਿਲਕੁਲ ਤਬਾਹ ਦਿਖਦੀ ਆ, ਲੇਕਿਨ ਦੂਜੇ ਪਾਸੇ ਆਪਾਂ ਦੇਖੀਏ ਤਾਂ ਕਾਫੀ ਫਸਲਾਂ ਜਿਹੜੀਆਂ ਹਰਿਆਲੀ ਨਜ਼ਰ ਵੀ ਆਉਂਦੀ ਹੈ, ਉਹਨਾਂ ਦਾ ਕਿੰਨਾ ਕੁ ਜਿਹੜਾ ਨੁਕਸਾਨ ਹੈ?
ਇਹ ਜਿਹੜੀਆਂ ਫਸਲਾਂ ਤੁਸੀਂ ਦੇਖਣ ਦੇ ਵੀ ਜ਼ਿਆਦਾ ਬਰਬਾਦ ਹੋਈਆਂ ਨੇ, ਇਹਨਾਂ ਦੇ ਪਾਣੀ ਜ਼ਿਆਦਾ ਰਿਹਾ ਵਾ, ਇਹ 20 ਦਿਨ ਪਾਣੀ ਰਿਹਾ ਵਾ। ਜਿਹੜੀਆਂ ਫਸਲਾਂ ਤੁਸੀਂ ਜਿਹੜੀਆਂ ਹਰੀਆਂ ਦੇਖਣ ਦੇ ਜੇ, ਉਹ ਸਿਰਫ ਫਸਲਾਂ ਹੀ ਹਰੀਆਂ ਹੀ ਨੇ। ਜਿਹੜੇ ਉਹਨਾਂ ਦੇ ਵਿੱਚ ਜਿਹੜਾ ਝੋਨਾ ਵਾ ਜਾਂ ਜਿਹੜੇ ਦਾਣੇ ਆ, ਉਹ ਬਿਲਕੁਲ ਪੱਤਲ ਬਣ ਚੁੱਕੀ ਹੈ ਜਾਂ ਕਾਲੇ ਹੋ ਚੁੱਕੇ ਆ।
ਜਿਵੇਂ ਅਕਤੂਬਰ ਆਖਰ ਦੇ ਵਿੱਚ ਜਾਂ ਨਵੰਬਰ ਦੇ ਵਿੱਚ ਕਣਕ ਦੀ ਬਿਜਾਈ ਹੋਣੀ ਆ, ਆਮ ਆਪਾਂ ਦੇਖਦੇ ਕਿਸਾਨ ਜਿਹੜੇ ਆ, ਛੋਟੇ ਕਿਸਾਨ ਜਿਹੜੇ ਹੁੰਦੇ ਆ 1 ਏਕੜ ਜਾਂ 5 ਏਕੜ, ਉਹ ਵਿਚਾਰੇ ਕੋਲ ਸ਼ਾਇਦ ਇੰਨੀ ਸਮਰੱਥਾ ਨਾ ਹੋਵੇ, ਤਾਂ ਤੁਹਾਡੇ ਵੱਲੋਂ ਕੀ ਕੋਸ਼ਿਸ਼ ਕੀਤੀ ਜਾ ਰਹੀ ਹੈ?
ਇਹ ਸਾਰਿਆਂ ਫੈਸਲਾ ਕੀਤਾ। ਮੈਂ ਇਹ ਕਿਹਾ ਸੀ ਕਿ ਜਿਹੜਾ ਮੇਰਾ ਟਰੈਕਟਰ ਤੇ ਨਾਲ ਸੁਪਰ ਸੀਡਰ ਆ, ਉਹ ਸਾਰੇ ਪਿੰਡ ਵਾਸਤੇ ਜਿਹੜਾ ਵਾ ਉਹ ਫ੍ਰੀ ਚੱਲੇਗਾ ਤੇ ਡੀਜ਼ਲ ਵੀ ਅਸੀਂ ਖੁਦ ਦਾ ਬਾਲਾਂਗੇ। ਤੇ ਫਿਰ ਮੇਰੇ ਨਾਲ ਮੈਂਬਰ ਪੰਚਾਇਤ ਨੇ ਸਰਬਜੀਤ ਸਿੰਘ ਤੇ ਸੰਦੀਪ ਸਿੰਘ, ਤੇ ਇਹਨਾਂ ਕੋਲ ਵੀ ਸੁਪਰ ਸੀਡਰ ਤੇ ਟਰੈਕਟਰ ਆ, ਤੇ ਨਾਲ ਹੀ ਫਿਰ ਇਹਨਾਂ ਨੇ ਵੀ ਮੈਨੂੰ ਕਿਹਾ ਵੀ ਸਾਡੇ ਤਿੰਨਾਂ ਜਣਿਆਂ ਦੇ ਜਿਹੜੇ ਟਰੈਕਟਰ ਤੇ ਸੁਪਰ ਸੀਡਰ ਜਿਹੜੇ ਆ, ਉਹ ਸਾਰੇ ਪਿੰਡ ਵਾਸਤੇ ਕੋਈ ਵੀ ਸਾਡੇ ਕੋਲੋਂ ਕਣਕ ਜਿਹੜੀ ਆ ਉਹ ਫ੍ਰੀ ਬਿਜਾ ਸਕਦਾ ਵਾ, ਕੋਈ ਮਤਲਬ ਖਰਚਾ ਨਹੀਂ, ਡੀਜ਼ਲ ਖਰਚਾ ਵੀ ਜਿਹੜਾ ਉਹ ਸਾਡਾ ਹੋਏਗਾ।
ਕਣਕ ਦੀ ਬਿਜਾਈ ਵਾਸਤੇ ਬੀਜ ਦੀ ਜ਼ਰੂਰਤ ਹੋਣੀ ਆ, ਖਾਦਾਂ ਦੀ ਜ਼ਰੂਰਤ ਹੋਣੀ ਆ, ਕਿਸਾਨ ਤਾਂ ਉਹ ਵੀ ਨਹੀਂ ਕਰ ਪਾਊਗਾ।
ਹਾਂਜੀ, ਕਿਸਾਨ ਤੇ ਨਹੀਂ ਕਰ ਸਕਦਾ, ਖਾਦ ਤੇ ਬੀਜ ਦੀ ਜ਼ਰੂਰਤ ਆ, ਪਰ ਅਸੀਂ ਆਪ ਖੁਦ ਜਿਹੜੇ ਹੜ੍ਹ ਪ੍ਰਭਾਵਿਤ ਆ, ਮੇਰਾ ਵੀ ਘੱਟੋ ਘੱਟ 15 ਤੋਂ 20 ਲੱਖ ਰੁਪਏ ਦਾ ਜਿਹੜਾ ਵਾ ਉਹ ਨੁਕਸਾਨ ਹੋਇਆ ਵਾ। ਪਰ ਅਸੀਂ ਫੇਰ ਵੀ ਇਹ ਸੋਚਿਆ ਵੀ ਅਸੀਂ ਇਹ ਥੋੜ੍ਹੀ ਇੰਨੀ ਮਾਰ ਝੱਲ ਸਕਦੇ ਹਾਂ ਤੇ ਜਿਹੜੇ ਜਿੰਨੇ ਵੀ ਪਿੰਡ ਦੇ ਲੋਕ ਆ ਉਹਨਾਂ ਦੀ ਔਖੇ ਵੇਲੇ ਬਾਂਹ ਫੜੀ ਜਾਵੇ, ਤੇ ਇਹ ਸਾਡਾ ਫਰਜ਼ ਆ ਵੀ ਉਹਨਾਂ ਦੀ ਜਿਹੜੀ ਬਾਂਹ ਫੜਨਾ। ਬਾਕੀ ਜਿਹੜੀ ਖਾਦ ਤੇ ਬੀਜ ਦੀ ਗੱਲ ਆ, ਬੜੀਆਂ ਸਮਾਜ ਸੇਵੀ ਸੰਸਥਾ ਜਿਹੜੀਆਂ ਨੇ ਉਹ ਇੱਥੇ ਲੱਗੀਆਂ ਹੋਈਆਂ ਨੇ ਤੇ ਸਾਡੇ 3 ਟਰੈਕਟਰ ਚੱਲਣੇ ਨੇ। ਕੋਈ ਵੀ ਸੰਸਥਾ ਜਿਹੜੀ ਆ ਉਹ ਸਾਡੇ ਨਾਲ ਮਤਲਬ ਰਾਬਤਾ ਕਰ ਸਕੇ ਤੇ ਸਾਨੂੰ ਖਾਦ ਬੀਜ ਦਊਗੀ, ਤੇ ਅਸੀਂ ਉਹੀ ਖਾਦ ਬੀਜ ਜਿਹੜਾ ਵਾ ਜਿੱਦਾਂ ਜਿੱਦਾਂ ਜਿੰਨਾ ਕੋ ਦਊਗਾ ਉਸ ਹਿਸਾਬ ਨਾਲ ਪਿੰਡ ਦੇ ਵਿੱਚ ਜਿੰਨੀ ਕਿਸੇ ਦੀ ਜ਼ਮੀਨ ਆ ਵੰਡੇ ਆਉਂਦਾ ਜਿਹੜਾ ਵਾ ਉਸ ਹਿਸਾਬ ਨਾਲ ਜਿਹੜਾ ਵਾ ਅਸੀਂ ਉਹ ਪਾ ਸਕਦੇ।
ਹੜ੍ਹਾਂ ਦੇ ਨਾਲ ਸਾਡੇ ਪਿੰਡ ਨੂੰ ਸਾਰੇ ਨੂੰ ਮਾਰ ਵੱਜੀ ਆ। ਸਾਡਾ ਖੁਦ ਦਾ ਵੀ ਆਪਣਾ ਬਹੁਤ ਜ਼ਿਆਦਾ ਨੁਕਸਾਨ ਹੋਇਆ, ਕਿਉਂਕਿ 4-5 ਕਿੱਲੇ ਜਿਹੜਾ ਮੇਰਾ ਝੋਨਾ ਸੀ ਉਹ ਵੀ ਬਰਬਾਦ ਹੀ ਆ। ਸਾਰੇ ਪਿੰਡ ਦਾ ਹੀ ਨੁਕਸਾਨ ਹੋਇਆ। ਪਰ ਅਸੀਂ ਇਹ ਸੋਚਿਆ ਵੀ ਸਾਡੇ ਕੋਲ ਸੁਪਰ ਸੀਡਰ ਟਰੈਕਟਰ ਹੈਗੇ ਨੇ, ਸਰਪੰਚ ਸਾਹਿਬ ਨੇ ਕਿਹਾ ਵੀ ਤੇਲ ਦੀ ਸੇਵਾ ਅਸੀਂ ਕਰ ਦਿਆਂਗੇ, ਪਰ ਅਸੀਂ ਇਹ ਸੋਚਿਆ ਵੀ ਚਲੋ ਜਿੰਨਾ ਕਿਸੇ ਦੀ ਹੈਲਪ ਹੋ ਸਕਦੀ ਓਨੀ ਕੀਤੀ ਜਾਵੇ। ਨਹੀਂ ਤੇ ਅਸੀਂ ਸਿਰਫ ਇੰਨੀ ਕੋਸ਼ਿਸ਼ ਕੀਤੀ ਆ ਵੀ ਤੇਲ ਅਸੀਂ ਆਪਣਾ ਹੋਊਗਾ ਤੇ ਟਰੈਕਟਰ ਸੁਪਰ ਸੀਡਰ ਸਾਡੇ ਆਪਣੇ ਹੋਣਗੇ, ਜਿੰਨੀ ਵੱਧ ਤੋਂ ਵੱਧ ਸਾਡੇ ਕੋਲ ਬਿਜਾਈ ਹੋਊਗੀ ਅਸੀਂ ਕਰਾਂਗੇ।
ਪੰਜਾਬ ਦੇ ਵਿੱਚ ਹੜ੍ਹਾਂ ਤੋਂ ਬਾਅਦ ਜਿਹੜੇ ਹਾਲਾਤ ਆ ਕੁਝ ਆਮ ਜਿਹੇ ਹੋਣੇ ਸ਼ੁਰੂ ਹੋ ਗਏ ਨੇ, ਲੇਕਿਨ ਜੇ ਗੱਲ ਨੁਕਸਾਨ ਦੀ ਕੀਤੀ ਜਾਵੇ ਤਾਂ ਸ਼ਾਇਦ ਪੰਜਾਬ ਜਿਹੜਾ ਅਗਲੇ ਕਈ ਸਾਲਾਂ ਤੱਕ ਇਹਦੀ ਭਰਪਾਈ ਨਾ ਕਰ ਸਕੇ। ਜੇ ਗੱਲ ਕੀਤੀ ਜਾਵੇ ਕਿ ਇਹ ਹੜ੍ਹ ਜਿਹੜੇ ਆ 1988 ਤੋਂ ਬਾਅਦ ਸ਼ਾਇਦ ਅਜਿਹਾ ਮੰਜ਼ਰ ਲੋਕਾਂ ਨੇ ਹੁਣ ਦੇਖਿਆ ਹੋਵੇਗਾ। ਇਸ ਸਮੇਂ ਅਸੀਂ ਅਜਨਾਲਾ ਦੇ ਪਿੰਡ ਕੋਟਲੀ ਅੰਬ ਵਿਖੇ ਖੜ੍ਹੇ ਹਾਂ, ਜਿੱਥੋਂ ਦੀ ਪੰਚਾਇਤ ਵੱਲੋਂ ਆਪਣੇ ਪਿੰਡ ਲਈ ਕੁਝ ਕੋਸ਼ਿਸ਼ਾਂ ਕੀਤੀਆਂ ਜਾਣੀਆਂ। ਇਸ ਪਿੰਡ ਦੀ ਗੱਲ ਕੀਤੀ ਜਾਵੇ ਤਾਂ 750 ਏਕੜ ਰਕਬਾ ਜਿਹੜਾ ਫਸਲ ਜਿਹੜੀ ਹੈ ਇਹਨਾਂ ਦੀ ਜਿਹੜੀ ਬਰਬਾਦ ਹੋਈ ਹੈ। ਹੁਣ ਅੱਗੇ ਗੱਲ ਕੀਤੀ ਜਾਵੇ ਤਾਂ ਅਕਤੂਬਰ ਆਖਰ ਦੇ ਵਿੱਚ ਜਾਂ ਨਵੰਬਰ ਦੀ ਸਟਾਰਟਿੰਗ ਦੇ ਵਿੱਚ ਜਿਹੜੇ ਆ ਫਸਲ ਬੀਜੀ ਜਾਣੀ ਆ, ਕਣਕ ਦੀ ਬਿਜਾਈ ਹੋਣੀ ਆ, ਤਾਂ ਇਹਨਾਂ ਵੱਲੋਂ ਕੀ ਪ੍ਰਬੰਧ ਕੀਤੇ ਗਏ ਨੇ? ਇੱਥੋਂ ਦੇ ਕੁਝ ਵੀਰ ਸਾਡੇ ਨਾਲ ਨੇ। ਭਾਜੀ, ਸਭ ਤੋਂ ਪਹਿਲਾਂ ਹੜ੍ਹਾਂ ਦਾ ਨੁਕਸਾਨ ਜਿਵੇਂ ਮੈਂ ਦੱਸਿਆ 750 ਏਕੜ, ਕੀ ਇੰਨਾ ਹੀ ਆ ਜਾਂ ਜ਼ਿਆਦਾ?
ਨਹੀਂ, ਸਾਡੇ ਪਿੰਡ ਦੀ ਜਿਹੜੀ ਜ਼ਮੀਨ ਦਾ ਜਿਹੜਾ ਸਾਰਾ ਕੁੱਲ ਰਕਬਾ 750 ਏਕੜ ਆ, ਜਿਹੜਾ ਸਾਰਾ ਹੀ ਬੁਰੀ ਤਰ੍ਹਾਂ ਪ੍ਰਭਾਵਿਤ ਹੋਇਆ, ਕਿਉਂਕਿ ਸਾਡੇ ਪਿੰਡ ਕੋਈ ਵੀ ਇਹੋ ਜਿਹੀ ਜਗ੍ਹਾ ਨਹੀਂ ਸੀ ਜਿੱਥੇ 3 ਫੁੱਟ ਤੋਂ ਜਿਹੜਾ ਪਾਣੀ ਘੱਟ ਹੋਵੇ। ਇਹ ਪਾਣੀ ਜਿਹੜਾ ਵਾ ਸਾਡੇ 29 ਤਰੀਕ ਨੂੰ ਪਾਣੀ ਆਇਆ ਵਾ ਤੇ 13 ਤਰੀਕ ਨੂੰ ਪਾਣੀ ਉਤਰਨਾ ਸ਼ੁਰੂ ਹੋਇਆ। ਇੰਨੇ ਦਿਨਾਂ ਦੇ ਵਿੱਚ ਜਿਹੜੇ ਆ ਝੋਨੇ ਜਿਹੜੇ ਆ 3-4 ਦਿਨ ਦਾ ਪਾਣੀ ਤੇ ਝੱਲ ਲੈਂਦੇ ਨੇ, ਪਰ ਇਹਦੋਂ ਜ਼ਿਆਦਾ ਨਹੀਂ ਝੱਲਦੇ। ਝੋਨੇ ਜਿਹੜੇ ਬੜੇ ਬੁਰੀ ਤਰ੍ਹਾਂ ਜਿਹੜੇ ਗਲ ਗੁਲ ਗਏ ਸਾਰੇ ਜੀ। ਹਾਂਜੀ।
ਤੇ ਜਿਵੇਂ ਮੈਂ ਦੇਖ ਰਿਹਾ ਸੀ ਕੁਛ ਪਿੱਛੇ ਤਾਂ ਆਪਾਂ ਫਸਲਾਂ ਬਿਲਕੁਲ ਤਬਾਹ ਦਿਖਦੀਆਂ ਵਾ, ਲੇਕਿਨ ਦੂਜੇ ਪਾਸੇ ਮੈਂ ਦੇਖਿਆ ਤਾਂ ਕਾਫੀ ਫਸਲਾਂ ਜਿਹੜੀਆਂ ਹਰਿਆਲੀ ਨਜ਼ਰ ਵੀ ਆਉਂਦੀ ਹੈ, ਉਹਨਾਂ ਦਾ ਕਿੰਨਾ ਕੁ ਜਿਹੜਾ ਨੁਕਸਾਨ ਹੈ?
ਇਹ ਜਿਹੜੀਆਂ ਫਸਲਾਂ ਤੁਸੀਂ ਦੇਖਣ ਦੇ ਹੋ ਵੀ ਜ਼ਿਆਦਾ ਬਰਬਾਦ ਹੋਈਆਂ ਨੇ, ਇਹਨਾਂ ਦੇ ਪਾਣੀ ਜ਼ਿਆਦਾ ਰਿਹਾ ਵਾ, ਇਹ 20 ਦਿਨ ਪਾਣੀ ਰਿਹਾ ਵਾ। ਜਿਹੜੀਆਂ ਫਸਲਾਂ ਤੁਸੀਂ ਜਿਹੜੀਆਂ ਹਰੀਆਂ ਦੇਖਣ ਦੇ ਜੇ, ਉਹ ਸਿਰਫ ਫਸਲਾਂ ਹੀ ਹਰੀਆਂ ਹੀ ਨੇ। ਜਿਹੜੇ ਉਹਨਾਂ ਦੇ ਵਿੱਚ ਜਿਹੜਾ ਝੋਨਾ ਵਾ ਜਾਂ ਜਿਹੜੇ ਦਾਣੇ ਆ ਉਹ ਬਿਲਕੁਲ ਪੱਤਲ ਬਣ ਚੁੱਕੀ ਹੈ ਜਾਂ ਕਾਲੇ ਹੋ ਚੁੱਕੇ ਆ। ਮੰਡੀਆਂ ਦੇ ਵਿੱਚ ਇਹਨੂੰ ਕੋਈ ਨਹੀਂ ਖਰੀਦ ਰਿਹਾ। ਝੋਨਾ ਜਿਹੜਾ ਵੀ ਕਿਤੇ ਕੋਈ ਆਪਾਂ ਕੱਟ ਕੇ ਇੱਥੋਂ ਹੜ੍ਹਾਂ ਵਾਲੇ ਖੇਤਰ ਚੋਂ ਮੰਡੀਆਂ 'ਚ ਲੈ ਕੇ ਜਾ ਰਹੇ ਹਾਂ, ਮਤਲਬ ਉਹਦੀ ਝੋਨੇ ਦੀ ਬਹੁਤ ਹੀ ਜ਼ਿਆਦਾ ਬੇਕਦਰੀ, ਮਤਲਬ ਸਮਝ ਲਓ ਵੀ ਬੇਇੱਜ਼ਤੀ ਵਾਲਾ ਹੀ ਸਿਸਟਮ ਹੈ ਵੀ ਝੋਨੇ ਦਾ ਜਿਹੜਾ ਵਾ ਬਹੁਤ ਬੇਕਦਰੀ ਹੋ ਰਹੀ ਹੈ ਜੀ।
ਅੱਛਾ ਜੀ, ਮੈਨੂੰ ਇਹ ਦੱਸੋ ਕਿ ਜਿਵੇਂ ਅਕਤੂਬਰ ਆਖਰ ਦੇ ਵਿੱਚ ਜਾਂ ਨਵੰਬਰ ਦੇ ਵਿੱਚ ਕਣਕ ਦੀ ਬਿਜਾਈ ਹੋਣੀ ਆ, ਆਮ ਆਪਾਂ ਦੇਖਦੇ ਕਿਸਾਨ ਜਿਹੜੇ ਆ, ਛੋਟੇ ਕਿਸਾਨ ਜਿਹੜੇ ਹੁੰਦੇ ਆ 1 ਏਕੜ ਜਾਂ 5 ਏਕੜ, ਉਹ ਵਿਚਾਰੇ ਕੋਲ ਸ਼ਾਇਦ ਇੰਨੀ ਸਮਰੱਥਾ ਨਾ ਹੋਵੇ, ਤਾਂ ਤੁਹਾਡੇ ਵੱਲੋਂ ਕੀ ਕੋਸ਼ਿਸ਼ ਕੀਤੀ ਜਾ ਰਹੀ ਹੈ?
ਅਸੀਂ ਫੈਸਲਾ ਕੀਤਾ ਸੀ, ਮੇਰੇ ਵਾਈਫ ਸਰਪੰਚ ਆ ਪਿੰਡ ਦੇ ਤੇ ਮੈਂ ਸਰਕਾਰੀ ਮੁੱਖ ਅਧਿਆਪਕ ਹਾਂ, ਤੇ ਅਸੀਂ ਸਾਰਿਆਂ ਫੈਸਲਾ ਕੀਤਾ ਸੀ। ਮੈਂ ਇਹ ਕਿਹਾ ਸੀ ਕਿ ਜਿਹੜਾ ਮੇਰਾ ਟਰੈਕਟਰ ਤੇ ਨਾਲ ਸੁਪਰ ਸੀਡਰ ਆ ਉਹ ਸਾਰੇ ਪਿੰਡ ਵਾਸਤੇ ਜਿਹੜਾ ਵਾ ਉਹ ਫ੍ਰੀ ਚੱਲੇਗਾ ਤੇ ਡੀਜ਼ਲ ਵੀ ਅਸੀਂ ਖੁਦ ਦਾ ਬਾਲਾਂਗੇ। ਤੇ ਫਿਰ ਮੇਰੇ ਨਾਲ ਮੈਂਬਰ ਪੰਚਾਇਤ ਨੇ ਸਰਬਜੀਤ ਸਿੰਘ ਤੇ ਸੰਦੀਪ ਸਿੰਘ ਤੇ ਇਹਨਾਂ ਕੋਲ ਵੀ ਸੁਪਰ ਸੀਡਰ ਤੇ ਟਰੈਕਟਰ ਆ, ਤੇ ਨਾਲ ਹੀ ਫਿਰ ਇਹਨਾਂ ਨੇ ਵੀ ਮੈਨੂੰ ਕਿਹਾ ਵੀ ਸਾਡੇ ਤਿੰਨਾਂ ਜਣਿਆਂ ਦੇ ਜਿਹੜੇ ਟਰੈਕਟਰ ਤੇ ਸੁਪਰ ਸੀਡਰ ਜਿਹੜੇ ਆ ਉਹ ਸਾਰੇ ਪਿੰਡ ਵਾਸਤੇ ਕੋਈ ਵੀ ਸਾਡੇ ਕੋਲੋਂ ਕਣਕ ਜਿਹੜੀ ਆ ਉਹ ਫ੍ਰੀ ਬਿਜਾ ਸਕਦਾ ਵਾ, ਕੋਈ ਮਤਲਬ ਖਰਚਾ ਨਹੀਂ, ਡੀਜ਼ਲ ਖਰਚਾ ਵੀ ਜਿਹੜਾ ਉਹ ਸਾਡਾ ਹੋਏਗਾ।
ਜਿਵੇਂ ਆਮ ਆਪਾਂ ਗੱਲ ਕਰਦੇ ਹਾਂ ਡੀਜ਼ਲ ਖਰਚਾ ਤੁਸੀਂ ਕਹਿ ਰਹੇ ਹੋ, ਕਣਕ ਦੀ ਬਿਜਾਈ ਵਾਸਤੇ ਬੀਜ ਦੀ ਜ਼ਰੂਰਤ ਹੋਣੀ ਆ, ਖਾਦਾਂ ਜ਼ਰੂਰਤ ਹੋਣੀ ਆ, ਕਿਸਾਨ ਤਾਂ ਉਹ ਵੀ ਨਹੀਂ ਕਰ ਪਾਊਗਾ।
ਹਾਂਜੀ, ਕਿਸਾਨ ਤੇ ਨਹੀਂ ਕਰ ਸਕਦਾ, ਖਾਦ ਤੇ ਬੀਜ ਦੀ ਜ਼ਰੂਰਤ ਆ, ਪਰ ਅਸੀਂ ਆਪ ਖੁਦ ਇਹ ਜਿਹੜੇ ਹੜ੍ਹ ਪ੍ਰਭਾਵਿਤ ਆ, ਮੇਰਾ ਵੀ ਘੱਟੋ ਘੱਟ 15 ਤੋਂ 20 ਲੱਖ ਰੁਪਏ ਦਾ ਜਿਹੜਾ ਵਾ ਉਹ ਨੁਕਸਾਨ ਹੋਇਆ ਵਾ, ਪਰ ਅਸੀਂ ਫੇਰ ਵੀ ਇਹ ਸੋਚਿਆ ਵੀ ਅਸੀਂ ਇਹ ਥੋੜ੍ਹੀ ਇੰਨੀ ਮਾਰ ਝੱਲ ਸਕਦੇ ਹਾਂ ਤੇ ਜਿਹੜੇ ਜਿੰਨੇ ਵੀ ਪਿੰਡ ਦੇ ਲੋਕ ਆ ਉਹਨਾਂ ਦੀ ਔਖੇ ਵੇਲੇ ਬਾਂਹ ਫੜੀ ਜਾਵੇ ਤੇ ਇਹ ਸਾਡਾ ਫਰਜ਼ ਆ ਵੀ ਉਹਨਾਂ ਦੀ ਜਿਹੜੀ ਬਾਂਹ ਫੜਨਾ। ਬਾਕੀ ਜਿਹੜੀ ਖਾਦ ਤੇ ਬੀਜ ਦੀ ਗੱਲ ਆ, ਬੜੀਆਂ ਸਮਾਜ ਸੇਵੀ ਸੰਸਥਾ ਜਿਹੜੀਆਂ ਨੇ ਉਹ ਇੱਥੇ ਲੱਗੀਆਂ ਹੋਈਆਂ ਨੇ ਤੇ ਸਾਡੇ 3 ਟਰੈਕਟਰ ਚੱਲਣੇ ਨੇ। ਕੋਈ ਵੀ ਸੰਸਥਾ ਜਿਹੜੀ ਆ ਉਹ ਸਾਡੇ ਨਾਲ ਮਤਲਬ ਰਾਬਤਾ ਕਰ ਸਕੇ ਤੇ ਸਾਨੂੰ ਖਾਦ ਬੀਜ ਇਹ ਦਊਗੀ ਤੇ ਅਸੀਂ ਉਹੀ ਖਾਦ ਬੀਜ ਜਿਹੜਾ ਵਾ ਜਿੱਦਾਂ ਜਿੱਦਾਂ ਜਿੰਨਾ ਕੁ ਦਊਗਾ ਉਸ ਹਿਸਾਬ ਨਾਲ ਪਿੰਡ ਦੇ ਵਿੱਚ ਜਿੰਨੀ ਕਿਸੇ ਦੀ ਜ਼ਮੀਨ ਆ ਵੰਡੇ ਆਉਂਦਾ ਜਿਹੜਾ ਵਾ ਉਸ ਹਿਸਾਬ ਨਾਲ ਜਿਹੜਾ ਵਾ ਅਸੀਂ ਉਹ ਪਾ ਸਕਦੇ ਹਾਂ।
ਜੀ, ਤਾਂ ਜਿਵੇਂ ਇਹਨਾਂ ਦੱਸਿਆ ਜੀ ਕਿ ਇਹਨਾਂ ਵੱਲੋਂ ਜਿਹੜੀ ਇਹ ਕੋਸ਼ਿਸ਼ ਕੀਤੀ ਜਾ ਰਹੀ ਆ, ਤੁਸੀਂ ਵੀ ਸਾਥ ਦੇ ਰਹੇ ਹੋ, ਤਾਂ ਕਿਹੋ ਜਿਹੇ ਪ੍ਰਬੰਧ ਇਕੱਲਾ ਡੀਜ਼ਲ ਟਰੈਕਟਰ ਦੇ ਹੋਣਗੇ ਜਾਂ ਹੋਰ ਪ੍ਰਬੰਧ ਵੀ ਕਰਨ ਦੀ ਕੋਸ਼ਿਸ਼ ਕਰ ਰਹੇ ਹੋ?
ਵੇਖੋ, ਜਿਹੜਾ ਹੜ੍ਹਾਂ ਦੇ ਨਾਲ ਸਾਡੇ ਪਿੰਡ ਨੂੰ ਸਾਰੇ ਨੂੰ ਮਾਰ ਵੱਜੀ ਆ, ਸਾਡਾ ਖੁਦ ਦਾ ਵੀ ਆਪਣਾ ਬਹੁਤ ਜ਼ਿਆਦਾ ਨੁਕਸਾਨ ਹੋਇਆ, ਕਿਉਂਕਿ 4-5 ਕਿੱਲੇ ਜਿਹੜਾ ਮੇਰਾ ਝੋਨਾ ਸੀ ਉਹ ਵੀ ਬਰਬਾਦ ਹੀ ਆ। ਸਾਰੇ ਪਿੰਡ ਦਾ ਹੀ ਨੁਕਸਾਨ ਹੋਇਆ, ਪਰ ਅਸੀਂ ਇਹ ਸੋਚਿਆ ਸੀ ਵੀ ਸਾਡੇ ਕੋਲ ਸੁਪਰ ਸੀਡਰ ਟਰੈਕਟਰ ਹੈਗੇ ਨੇ, ਸਰਪੰਚ ਸਾਹਿਬ ਨੇ ਕਿਹਾ ਵੀ ਤੇਲ ਦੀ ਸੇਵਾ ਅਸੀਂ ਕਰ ਦਿਆਂਗੇ, ਪਰ ਅਸੀਂ ਇਹ ਸੋਚਿਆ ਵੀ ਚਲੋ ਜਿੰਨਾ ਕਿਸੇ ਦੀ ਹੈਲਪ ਹੋ ਸਕਦੀ ਉਨੀ ਕੀਤੀ ਜਾਵੇ, ਕਿਉਂਕਿ ਬਹੁਤੇ ਜ਼ਿਮੀਂਦਾਰ ਜਿਹੜੇ ਮੱਧਮ ਵਰਗ ਦੇ ਜਿਨ੍ਹਾਂ ਕੋਲ ਕੋਈ ਸੰਦ ਵੀ ਨਹੀਂ ਹੁੰਦਾ, ਕਈਆਂ ਕੋਲ ਟਰੈਕਟਰ ਹੁੰਦੇ ਸੁਪਰ ਸੀਡਰ ਨਹੀਂ ਹੁੰਦਾ, ਉਹ ਬਹੁਤ ਮਹਿੰਗੀ ਬਿਜਾਈ ਕਰਾਉਣੀ ਪੈਂਦੀ, 2-2 ਹਜ਼ਾਰ ਰੁਪਇਆ 18-1800 ਕਿੱਲੇ ਦਾ ਜਿਵੇਂ ਦੇਣਾ ਪੈਂਦਾ। ਪਰ ਅਸੀਂ ਆਪਣੀ ਇਹ ਕੋਸ਼ਿਸ਼ ਕੀਤੀ ਆ ਤਿੰਨ ਜਣਿਆਂ ਨੇ ਰਲ ਕੇ ਵੀ ਚਲੋ ਜਿੰਨੀ ਕਿਸੇ ਦੀ ਹੈਲਪ ਹੋ ਸਕੇ, ਜਿੰਨੀ ਵੱਧ ਤੋਂ ਵੱਧ ਹੋਊਗੀ ਅਸੀਂ ਕਰਾਂਗੇ। ਬਾਕੀ ਜਿਹੜੀਆਂ ਸਮਾਜ ਸੇਵੀ ਸੰਸਥਾਵਾਂ ਨੇ ਜੇ ਉਹ ਤੇਲ ਦਾ, ਉਹਦਾ ਬੀਜ ਦਾ ਤੇ ਖਾਦ ਦਾ ਖਰਚਾ ਕਰ ਸਕਦੀਆਂ ਹੋਣ ਤੇ ਉਹ ਸਾਡੇ ਨਗਰ ਨੂੰ ਇੰਨੀ ਸੇਵਾ ਕਰ ਦੇਣ ਤੇ ਲੋਕਾਂ ਦੀ ਜਿਹੜੀ ਬਿਜਾਈ ਬਿਲਕੁਲ ਫ੍ਰੀ ਹੋ ਜਾਵੇਗੀ। ਨਹੀਂ ਤੇ ਅਸੀਂ ਇਹ ਸਿਰਫ ਇੰਨੀ ਕੋਸ਼ਿਸ਼ ਕੀਤੀ ਆ ਵੀ ਤੇਲ ਅਸੀਂ ਆਪਣਾ ਹੋਊਗਾ ਤੇ ਟਰੈਕਟਰ ਸੁਪਰ ਸੀਡਰ ਸਾਡੇ ਆਪਣੇ ਹੋਣਗੇ, ਜਿੰਨੀ ਵੱਧ ਤੋਂ ਵੱਧ ਸਾਡੇ ਕੋਲ ਬਿਜਾਈ ਹੋਊਗੀ ਅਸੀਂ ਕਰਾਂਗੇ।
ਚਲੋ ਠੀਕ ਹੈ ਜੀ। ਦੇਖੋ, ਕਹਿੰਦੇ ਹੁੰਦੇ ਆ ਕਿ ਜਿਹੜਾ ਦੁੱਖ ਆ ਜਦੋਂ ਉਹਨੂੰ ਵੰਡ ਲਿਆ ਜਾਵੇ ਤਾਂ ਉਹ ਘਟ ਜਾਂਦਾ ਹੈ। ਤਾਂ ਇਹ ਪਿੰਡ ਵੱਲੋਂ ਇੱਕ ਕੋਸ਼ਿਸ਼ ਹੈਗੀ ਹੈ ਕਿ ਜਿਹੜੇ ਇਹਨਾਂ ਦੇ ਛੋਟੇ ਭਰਾ ਜਿਹੜੇ ਕਿਸਾਨ ਛੋਟੇ ਨੇ ਉਹਨਾਂ ਦੇ ਵਾਸਤੇ ਇਹਨਾਂ ਨੇ ਤਿੰਨਾਂ ਨੇ ਰਲ ਕੇ ਉਪਰਾਲਾ ਕੀਤਾ ਕਿ ਜਿਹੜਾ ਡੀਜ਼ਲ ਉਹ ਟਰੈਕਟਰ ਨੇ ਉਹ ਇਹ ਲੈ ਕੇ ਆਉਣਗੇ, ਉਹ ਜਿਹੜੀ ਉਹਨਾਂ ਦੀ ਫਸਲ ਦੀ ਬਿਜਾਈ ਕਰਨਗੇ। ਘੱਟੋ ਘੱਟ ਹਰੇਕ ਪੰਚਾਇਤ ਦੇ ਜਿਹੜੇ ਸਰਪੰਚ ਨੇ ਉਹ ਆਪਣੇ ਪੱਧਰ ਦੇ ਉੱਪਰ ਅਜਿਹੀ ਕੋਸ਼ਿਸ਼ ਕਰਨ ਤਾਂ ਕਿ ਜਿਹੜੇ ਛੋਟੇ ਕਿਸਾਨ ਨੇ ਉਹਨਾਂ ਦੀ ਜਿਹੜੀ ਮਦਦ ਹੋ ਸਕੇ ਔਰ ਉਹ ਜਿਹੜੀ ਆਪਣੀ ਫਸਲ ਬੀਜ ਸਕਣ।